ਤੋ ਸਾਰਾ ਗੁਰਦਾਸਪੁਰ ਇਲਾਕਾ ਭਾਈ ਸੰਤ ਬਾਬਾ ਕਰਤਾਰ ਸਿੰਘ ਜੀ ਦੇ ਕਦਮਾਂ ਨਾਲ ਪਵਿੱਤਰ ਹੋਇਆ। ਧੰਨ ਬਾਬਾ ਕਰਤਾਰ ਸਿੰਘ ਜੀ ਖਾਲਸਾ ਜੀ ਸਾਈਕਲ ਤੇ ਜਾ ਜਾ ਕੇ ਤੁਹਾਡੇ ਪਿੰਡਾਂ ਵਿੱਚ ਕਥਾ ਕਰਦੇ ਰਹੇ। ਕਿੰਨੀ ਉਹਨਾਂ ਦੀ ਘਾਲਣਾ ਸੀ, ਉਹਨਾਂ ਨੂੰ ਤਾਂ ਸੈਂਕੜੇ ਵੇਰੀ ਨਮਸਕਾਰ ਹੈ ਉਹਨਾਂ ਦੀ ਕਮਾਈ ਨੂੰ, ਉਹਨਾਂ ਦੀ ਘਾਲਣਾ ਨੂੰ, ਉਹਨਾਂ ਦੀ ਪੰਥ ਲਈ ਕੀਤੀ ਸੇਵਾ ਨੂੰ। ਐਸਾ ਐਸੀ ਘਾਲਣਾ ਕੌਣ ਘਾਲੇਗਾ ਜੋ ਮਹਾਂਪੁਰਖ ਸੰਤ ਬਾਬਾ ਕਰਤਾਰ ਸਿੰਘ ਜੀ ਨੇ ਘਾਲੀ। ਸਾਧ ਸੰਗਤ ਜੀ, ਤੁਸੀਂ ਵੇਖੋ, ਸਾਈਕਲ ਆਪ ਚਲਾਉਣਾ, ਪੈਡਲ ਟੁੱਟਾ, ਜੋੜੇ ਦੇ ਵਿੱਚ ਦੀ ਕਿੱਲ ਖੁੱਭ ਗਿਆ, ਤਲੀ ਦੇ ਵਿੱਚੋਂ ਖੂਨ ਚੱਲੀ ਜਾਂਦਾ, ਸਾਈਕਲ ਨਹੀਂ ਰੋਕਿਆ। ਰਾਗੀ ਸਿੰਘ ਰਾਮ ਸਿੰਘ ਨੂੰ ਮਗਰ ਬਿਠਾ ਕੇ ਕਹਿੰਦੇ, ਤੂੰ ਚੱਲ ਕੇ ਇੱਕੋ ਹੀ ਵਾਜਾ, ਤੂੰ ਕੀਰਤਨ ਕਰ, ਮੈਂ ਪੰਜ ਇਸ਼ਨਾਨਾ ਕਰਕੇ ਆਇਆ ਤੇ ਮੈਂ ਕਥਾ ਕਰੂੰ, ਤੂੰ ਕੀਰਤਨ ਕਰ। ਉਹਨਾਂ ਨੇ ਕੀਰਤਨ ਸ਼ੁਰੂ ਕਰ ਦੇਣਾ ਇਕੱਲੇ ਸਿੰਘ ਨੇ, ਕਿਉਂ ਹੈੱਡਕੁਆਟਰ ਮਹਿਤੇ ਸੇਵਾ ਚੱਲਦੀ ਸੀ, ਜਥਾ ਸਾਰਾ ਸੇਵਾ ਵਿੱਚ ਹੁੰਦਾ ਸੀ। ਪਿੰਡਾਂ ਵਿੱਚ ਇਸ ਤਰ੍ਹਾਂ ਫਿਰ ਭਾਈ ਰਾਮ ਸਿੰਘ ਨੇ ਕੀਰਤਨ ਕਰਨਾ, ਸੰਤਾਂ ਨੇ ਕਥਾ ਕਰਨੀ, ਫਿਰ ਅਗਲੇ ਪਿੰਡ। ਕੋਈ ਸੰਤ ਇੰਨੀ ਘਾਲਣਾ ਘਾਲਦਾ ਡਿੱਠਾ ਅੱਜ ਤੱਕ? ਮੇਰੀ ਨਿਗਾਹ 'ਚ ਤਾਂ ਨਹੀਂ ਆਇਆ। ਭਾਈ ਉਹਨਾਂ ਮਹਾਂਪੁਰਖਾਂ ਦੀ ਅਸੀਂ ਪਾਪੀ ਜੀਵ ਕਮਾਈ ਖਾ ਰਹੇ, ਉਹਨਾਂ ਦੀ ਤਪੱਸਿਆ, ਉਹਨਾਂ ਦੀ ਕਮਾਈ। ਜੋ ਮਨ ਚਿਤ ਤੁਧ ਧਿਆਇਂਦੇ ਮੇਰੇ ਸੱਚਿਆ, ਤਿਨ ਕੀ ਬਰਕਤ ਖਾਹੇ ਅਸੰਖ ਕਰੋੜ। ਸਾਨੂੰ ਜੋ ਅੱਜ ਸਾਧ ਸੰਗਤ ਜੀ ਗੱਡੀਆਂ ਮਿਲੀਆਂ, ਜੋ ਬਸਤਰ, ਜੋ ਅੰਨ ਜਲ, ਜੋ ਸੰਗਤਾਂ ਦਾ ਸਨਮਾਨ ਹੈ, ਇਹ ਉਹਨਾਂ ਮਹਾਂਪੁਰਖਾਂ ਦੀ ਕਮਾਈ ਵਿੱਚੋਂ ਸਾਨੂੰ ਮਿਲਿਆ। ਐਡਾ ਵੱਡਾ ਜਜ਼ਬਾ ਸਿੱਖੀ ਦਾ ਸਾਧ ਸੰਗਤ ਜੀ, ਘਰ ਘਰ ਜਾ ਕੇ ਪੰਦਰਾਂ ਪੰਦਰਾਂ ਘੰਟੇ ਨਗਰ ਕੀਰਤਨ ਜਲੂਸਾਂ ਵਿੱਚ ਖੜ ਖੜ ਕੇ ਪ੍ਰਚਾਰ, ਪੰਦਰਾਂ ਪੰਦਰਾਂ ਘੰਟੇ ਦਾ ਟਾਈਮ, ਚੌਵੀ ਘੰਟਿਆਂ ਚੋਂ ਮਿੱਥ ਲਓ, ਜਲੂਸ ਇੱਕ ਥਾਂ ਤੋਂ ਤੁਰਿਆ, ਕਿਤੇ ਦਸ ਮਿੰਟ ਬੋਲੇ, ਕਿਤੇ ਵੀਹ ਮਿੰਟ ਬੋਲੇ, ਪੰਦਰਾਂ ਪੰਦਰਾਂ ਘੰਟੇ ਦਾ ਟਾਈਮ ਬਣਦਾ ਜਦੋਂ ਪ੍ਰਚਾਰ ਕਰਦੇ ਸਨ ਖੜ ਕੇ। ਕਿੰਨੀ ਸਿੱਖੀ ਦੀ ਤੜਪ ਸੀ। ਸਿੰਘਾਂ ਨੂੰ ਕਹਿਣਾ, ਸਿੰਘੋ ਮਨੁੱਖਾ ਜਨਮ ਬਾਰ-ਬਾਰ ਨਹੀਂ ਮਿਲਣਾ, ਗੁਰਸਿੱਖਾਂ ਦੇ ਘਰ ਜਨਮ ਬਾਰ-ਬਾਰ ਨਹੀਂ ਮਿਲਣਾ, ਕਲਗੀਧਰ ਦੀ ਟਕਸਾਲ ਸਾਜੀ ਹੋਈ ਜਥੇਬੰਦੀ ਵਿੱਚ ਬਾਰ-ਬਾਰ ਆਉਣਾ ਨਹੀਂ ਮਿਲਣਾ। ਜੇ ਖਾ ਕੇ, ਪੈ ਕੇ, ਸੌਂ ਕੇ ਇਹ ਮਨੁੱਖਾ ਜ਼ਿੰਦਗੀ ਬਿਨਾਂ ਪੰਥ ਦੀ ਸੇਵਾ ਕੀਤੇ ਗਵਾ ਲਈਏ ਤਾਂ ਸਾਡੇ ਨਾਲੋਂ ਮੰਦ ਭਾਗਾਂ ਵਾਲਾ ਹੋਰ ਕੋਈ ਬੰਦਾ ਨਹੀਂ। ਇਹ ਬਚਨ ਸਿੰਘਾਂ ਨੂੰ ਕਿਹਾ ਕਰਦੇ ਜਥੇ ਦੇ।
ਐਸੇ ਮਹਾਬਲੀ ਮਹਾਂਪੁਰਖ, ਐਸੀ ਉਹਨਾਂ ਦੀ ਘਾਲਣਾ ਸਾਧ ਸੰਗਤ ਜੀ। ਸੰਤ ਬਾਬਾ ਗੁਰਬਚਨ ਸਿੰਘ ਜੀ ਨੂੰ ਉਹਨਾਂ ਦੇ ਪਲੰਗ ਥੱਲੇ ਗੜਵਈ ਘੰਟਾ ਡੇਢ ਘੰਟਾ ਥੱਲੇ ਆਰਾਮ ਕਰਕੇ ਗੁਜ਼ਾਰ ਨੀਂਦ ਲੈ ਲੈਣੀ ਤੇ ਸੰਤਾਂ ਨੂੰ ਘੰਟਿਆਂ ਬੱਧੀ ਬਾਣੀ ਸੁਣਾਉਣੀ, ਗੜਵਈ ਪੁਣੇ ਦੀ ਸੇਵਾ, ਕਥਾ ਦੇ ਪਾਠ ਦੀ ਸੇਵਾ, ਲੱਕ ਬੰਨ੍ਹ ਕੇ ਜਿਵੇਂ ਐ ਸੇਵਾ ਦਾ ਰੂਪ। ਪੁਰਾਣੇ ਸਿੰਘ ਦੱਸਦੇ ਆ ਕਿ ਸੰਤ ਜਿੰਨਾ ਚਿਰ ਵੱਡੇ ਸੰਤਾਂ ਨਾਲ ਦਸ ਸਾਲ ਗੜਵਈ ਰਹੇ, ਕਿਤੇ ਰੱਜ ਕੇ ਸੁੱਤੇ ਨਹੀਂ ਵੇਖੇ ਦੋ ਢਾਈ ਘੰਟਿਆਂ ਤੋਂ ਵੱਧ। ਤੇ ਜਦੋਂ ਮੁਖੀ ਬਣ ਗਏ ਉਦੋਂ ਕਿਹੜਾ ਉਹਨਾਂ ਨੂੰ ਆਰਾਮ ਮਿਲਿਆ ਸਾਧ ਸੰਗਤ ਜੀ। ਧੰਨ ਸਨ ਉਹ ਮਹਾਂਪੁਰਖ, ਉਹਨਾਂ ਦੀ ਕਮਾਈ ਅਸੀਂ ਖਾ ਰਹੇ ਹਾਂ, ਉਹਨਾਂ ਦਾ ਲੂਣ ਅਸੀਂ ਖਾ ਰਹੇ ਹਾਂ, ਇਹ ਉਹਨਾਂ ਦਾ ਨਿਮਕ ਹੈ, ਉਹਨਾਂ ਦਾ ਬੀਜ ਬੀਜਿਆ ਹੈ। ਸੋ ਉਹਨਾਂ ਮਹਾਂਪੁਰਖਾਂ ਦਾ ਗੁਰਦਾਸਪੁਰੀਓ ਤੁਹਾਡੇ ਨਗਰਾਂ ਦੇ ਵਿੱਚ ਚੱਪੇ ਚੱਪੇ ਤੇ ਤੁਹਾਡੇ ਘਰ ਘਰ ਵਿੱਚ ਉਹ ਗਏ। ਤੁਹਾਡੇ ਅੰਦਰ ਇੱਕ ਸਿੱਖੀ ਦਾ ਜਜ਼ਬਾ ਉਹਨਾਂ ਨੇ ਪੈਦਾ ਕੀਤਾ। ਸਿੱਖੀ ਦੀ ਲਹਿਰ, ਸਿੱਖੀ ਦੀ ਜੋਤ ਇੰਨੀ ਪ੍ਰਫੁੱਲਤ ਉਹਨਾਂ ਨੇ ਕੀਤੀ। ਗੁਰਦਾਸਪੁਰ ਦੇ ਅੰਦਰ ਬਹੁਤ ਵੱਡੇ ਵੱਡੇ ਪਖੰਡੀਆਂ ਦੇ ਡੇਰੇ ਸਨ, ਗੁਰੂ ਘਰ ਦੇ ਦੋਖੀਆਂ ਦੇ, ਪਰ ਉਹਨਾਂ ਨੇ ਥੋੜ੍ਹੇ ਸਮੇਂ ਵਿੱਚ ਹੀ ਸਿੱਖੀ ਦੀ ਬਹੁਤ ਵੱਡੀ ਲਹਿਰ ਖੜ੍ਹੀ ਕਰ ਦਿੱਤੀ ਸੀ। ਐਮਰਜੈਂਸੀ ਦਾ ਜਲੂਸ, ਐਮਰਜੈਂਸੀ ਦਾ ਮੌਕਾ, ਨਿਰੰਜਣੀਆਂ ਡੀਸੀ ਨਰਕਧਾਰੀ ਇਹ ਕਹਿ ਦਵੇ ਕਿ ਤੁਸੀਂ ਗੁਰਦਾਸਪੁਰ ਵਿੱਚ ਜਲੂਸ ਨਹੀਂ ਕੱਢ ਸਕਦੇ, ਸੈਂਟਰ ਦੇ ਮੰਤਰੀ ਨੇ ਆਉਣਾ, ਤੇ ਐਡੀ ਵੱਡੀ ਨਿਰਭੈਤਾ ਪੂਰਨ ਸੰਤ ਦੀ ਕਮਾਈ ਵੇਖੋ। ਆਮ ਹੁੰਦਾ ਨਾ ਡਰ ਕੇ ਅੰਦਰ ਖੁੱਡ ਵਿੱਚ ਵੜ ਜਾਂਦਾ, ਕਹਿੰਦੇ ਡੀਸੀ ਨੂੰ ਕਹਿ ਦਿਓ ਮੇਰੇ ਵੱਲੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਵਿੱਚ ਇਹ ਜਲੂਸ ਨਿਕਲ ਰਿਹਾ, ਦੇ ਸੈਂਟਰ ਦੇ ਵਜ਼ੀਰ ਨੇ ਆਉਣਾ, ਇੱਕ ਪਾਸੇ ਗੱਡੀ ਖਿਲਾਰ ਕੇ ਜੋੜਾ ਲਾਹ ਕੇ ਸਿਰ ਢੱਕ ਕੇ ਹੱਥ ਜੋੜ ਕੇ ਸਿਰ ਝੁਕਾ ਕੇ ਖੜ ਜਾਏ ਸਤਿਗੁਰੂ ਦੇ ਅਦਬ ਦੇ ਵਿੱਚ, ਇਹ ਨਗਰ ਕੀਰਤਨ ਇਸੇ ਸੜਕ ਦੇ ਉੱਤੋਂ ਦੀ ਜਾਏਗਾ, ਜਲੂਸ ਕੋਈ ਰੋਕ ਨਹੀਂ ਸਕਦਾ ਮਾਂ ਦਾ ਲਾਲ। ਇਹ ਉਹ ਹੀ ਕਹਿ ਸਕਦੇ ਸਨ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਇਕਸ ਬਿਨ ਕੋਏ, ਨਾਨਕ ਲੱਛਣ ਬ੍ਰਹਮ ਗਿਆਨੀ ਹੋਏ। ਮੈਤੇ ਲੈਂਟਰ ਪੈ ਰਿਹਾ ਸੀ, ਉਹ ਬਚਨ ਭਵਿੱਖਤ ਆ ਗਿਆ। ਫੇਰ ਸਿੰਘ ਖੜੇ ਸਨ, ਸਿੰਘਾਂ ਨੂੰ ਕਹਿੰਦੇ ਸਿੰਘੋ ਕਰੋ ਆਪੋ ਆਪਣੇ ਮਨ ਦੇ ਫੁਰਨੇ, ਕਰਤਾਰ ਸਿੰਘ ਗੁਰੂ ਸਾਹਿਬ ਦੀ ਕਿਰਪਾ ਨਾਲ ਕੱਲੇ ਕੱਲੇ ਦਾ ਤੁਹਾਡਾ ਫੁਰਨਾ ਬੁੱਝੇਗਾ। ਕਰੋ ਜੋ ਜੋ ਇੱਛਾ ਤੁਹਾਡੇ ਮਨ ਵਿੱਚ, ਮੈਂ ਕੱਲੇ ਕੱਲੇ ਦਾ ਫੁਰਨਾ ਬੁੱਝ ਦਿੰਦਾ। ਐਸੇ ਮਹਾਂਪੁਰਖ ਅੰਤਰਜਾਮੀ, ਕੌਣ ਏਦਾਂ ਕਹਿ ਸਕਦਾ? ਉਹ ਸਮਰੱਥ ਸਨ ਸਾਧ ਸੰਗਤ ਜੀ। ਫਿਰ ਇੰਦਰਾ ਗਾਂਧੀ ਦੇ ਮੂੰਹ ਤੇ ਦੇਸ਼ ਦੀ ਇੰਨੀ ਸ਼ਕਤੀਸ਼ਾਲੀ ਪ੍ਰਧਾਨ ਮੰਤਰੀ ਤੇ ਉਹਨੂੰ ਗੱਜ ਕੇ ਵੰਗਾਰ ਦੇਣਾ ਦਿੱਲੀ ਬਾਈ ਲੱਖ ਦੇ ਇਕੱਠ ਵਿੱਚ, ਉਹ ਇਕੱਲਾ ਸੰਤ ਦੁਨੀਆ ਵਿੱਚ ਔਰ ਸਿੱਖ ਪੰਥ ਦਾ ਇੱਕੋ ਸ਼੍ਰੋਮਣੀ ਸੰਤ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਜੀ ਸਨ, ਹੋਰ ਨਹੀਂ ਕਿਸੇ ਦੀ ਹਿੰਮਤ ਪਈ। ਸੋ ਭਾਈ ਤੁਹਾਡਾ ਤਾਂ ਇਲਾਕਾ ਸੰਤ ਬਾਬਾ ਕਰਤਾਰ ਸਿੰਘ ਜੀ ਦੇ ਪਿਆਰ ਨਾਲ ਨਾ ਭਿੱਜਿਆ ਹੋਇਆ ਇਲਾਕਾ, ਭਿੱਜੀ ਹੋਈ ਧਰਤੀ ਹੈ ਜੋ ਮੈਂ ਵੇਖਦਾ। ਪੁਰਾਣੇ ਸਿੰਘ ਬੈਠੇ ਆ, ਭਾਈ ਕਸ਼ਮੀਰ ਸਿੰਘ ਜੀ ਬਰਿਆਰ ਬੈਠੇ ਆ, ਵੱਡੇ ਮਹਾਂਪੁਰਖਾਂ ਦੇ ਸੰਤ ਬਾਬਾ ਕਰਤਾਰ ਸਿੰਘ ਜੀ ਦੇ ਸੁਪੁੱਤਰ। ਸਰਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਬੈਠੇ ਆ, ਭਾਟੀਆ ਸਾਹਿਬ ਦੇ ਸੁਪੁੱਤਰ ਹੈ। ਇਹਨਾਂ ਦੇ ਘਰ ਵਿੱਚ ਜਥਾ ਜਾਂਦਾ ਰਿਹਾ ਕਾਦੀਆਂ ਵੱਡੇ ਸੰਤਾਂ ਤੋਂ ਲੈ ਕੇ। ਇਹਨਾਂ ਪਰਿਵਾਰਾਂ ਨੇ ਬਹੁਤ ਸੇਵਾ ਕੀਤੀ ਹੈ, ਬਹੁਤ ਵੱਡਾ ਯੋਗਦਾਨ ਹੈ। ਗਿਆਨੀ ਪ੍ਰਗਟ ਸਿੰਘ ਜੀ ਭੀਲੋਵਾਲ ਬੈਠੇ ਹੈ, ਮਹਾਂਪੁਰਖ ਜਥੇਦਾਰ ਸੰਤ ਬਾਬਾ ਹਰੀ ਸਿੰਘ ਜੀ ਮਿਸਲ ਸਿੰਘ ਸਾਹਿਬ, ਜਥੇਦਾਰ ਬਾਬਾ ਹਰੀ ਸਿੰਘ ਜੀ ਨਲੂਆ, ਬਹੁਤ ਵੱਡੀ ਇਹਨਾਂ ਮਹਾਂਪੁਰਖਾਂ ਦੀ ਸੇਵਾ। ਗਿਆਨੀ ਭੁਪਿੰਦਰ ਸਿੰਘ ਜੀ ਬੈਠੇ ਹੈ, ਇਸੇ ਨਗਰ ਦੇ ਬਾਹਰ ਬੈਕਾਂ ਤੇ ਘਰ ਹੈ। ਮੇਰੇ ਨਾਲ ਹੀ ਜਥੇ ਵਿੱਚ ਰਹੇ ਬਾਬਾ ਬੂੜ ਸਿੰਘ ਜੀ, ਬਾਬਾ ਮੱਸਾ ਸਿੰਘ ਜੀ ਕੋਲੋਂ ਸੰਥਿਆ। ਇਹਨਾਂ ਦਾ ਭਰਾ ਵੀ ਕੌਮ ਲਈ ਸਿੱਖ ਸੰਘਰਸ਼ ਵਿੱਚ ਸ਼ਹੀਦ ਹੋਇਆ। ਇਹਨਾਂ ਪਰਿਵਾਰਾਂ ਨੇ, ਇਹਨਾਂ ਸਿੰਘਾਂ ਨੇ ਟਕਸਾਲ ਦੀ ਬਹੁਤ ਵੱਡੀ ਸੇਵਾ ਕੀਤੀ। ਇਸ ਨਗਰ ਦੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਇੱਥੇ ਸੇਵਾ ਕੀਤੀ ਔਰ ਜ਼ਾਲਮਾਂ ਨੇ, ਸਰਕਾਰ ਦੀਆਂ ਏਜੰਸੀਆਂ ਨੇ ਚੜ੍ਹਦੀ ਕਲਾ ਵਾਲੇ ਜਥੇਬੰਦੀ ਦੇ ਸਿੰਘ ਪ੍ਰਚਾਰਕ ਔਰ ਕੌਮ ਨੂੰ ਜਗਾਉਣ ਵਾਲੇ, ਦ੍ਰਿੜਤਾ ਨਾਲ ਸੇਵਾ ਕਰਨ ਵਾਲੇ, ਦਿਨ ਦਿਹਾੜੇ ਗੋਲੀਆਂ ਨਾਲ ਭੁੰਨ ਕੇ ਇੱਥੇ ਸ਼ਹੀਦ ਕੀਤਾ। ਮੈਂ ਉਦੋਂ ਮਹਿਤੇ ਮਹਾਂਪੁਰਖ ਸੰਤ ਬਾਬਾ ਠਾਕੁਰ ਸਿੰਘ ਜੀ ਪਾਸ ਸੀ। ਬਾਬਾ ਜੀ ਨੇ ਇੰਨਾ ਦੁੱਖ ਮਨਾਇਆ, ਇੰਨਾ ਕੁ ਦੁੱਖ ਬਿਆਨ ਕਰਕੇ ਨਹੀਂ ਦੱਸਿਆ ਜਾ ਸਕਦਾ। ਭਾਈ ਅਮਰੀਕ ਸਿੰਘ ਜੀ ਜੋ ਇਸੇ ਨਗਰ ਦੇ ਸਨ, ਇੱਥੇ ਪ੍ਰਬੰਧਕ ਸਨ, ਬਾਬਾ ਲੱਖਾ ਸਿੰਘ ਜੀ ਤੋਂ ਕਾਫੀ ਸਮਾਂ ਪਹਿਲਾਂ ਸੇਵਾ ਕਰਦੇ ਰਹੇ। ਸੋ ਆਹਲੂਵਾਲੀਆ ਸਾਹਿਬ ਇਹ ਸਾਰੇ ਪੁਰਾਣੇ ਯੋਧੇ ਸਨ ਇਸ ਇਲਾਕੇ ਦੇ, ਇਹਨਾਂ ਦੀਆਂ ਬੜੀਆਂ ਵੱਡੀਆਂ ਸੇਵਾਵਾਂ ਕੌਮ ਦੀ ਖਾਤਰ। ਸੋ ਸਾਧ ਸੰਗਤ ਜੀ, ਮੈਂ ਸਮੁੱਚੇ ਸ਼ਹੀਦ ਪਰਿਵਾਰਾਂ ਦਾ, ਮਹਾਂਪੁਰਖਾਂ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬੁੱਧ ਸਿੰਘ ਜੀ ਨਿੱਕੇ ਘੁੰਮਣਾ ਵਾਲੇ, ਜਿਹੜੇ ਜਥੇਬੰਦੀ ਨਾਲ ਬਹੁਤ ਵੱਡਾ ਸਨੇਹ ਔਰ ਸਹਿਯੋਗ ਦਿੰਦੇ ਆ ਔਰ ਚੜ੍ਹਦੀ ਕਲਾ ਵਿੱਚ ਤੁਰੋ ਭਾਵੇਂ ਇੱਕ ਹੀ, ਪਰ ਪਤਾ ਲੱਗੇ ਵੀ ਕੋਈ ਤੁਰਦਾ ਨਾਲ।
ਇੱਧਰ ਵੀ ਤੁਰੇ ਜਾਣਾ, ਉੱਧਰ ਵੀ ਤੁਰੇ ਜਾਣਾ, ਉਹ ਗੱਲ ਚੰਗੀ ਜਿਹੀ ਨਹੀਂ ਲੱਗਦੀ। ਇੱਕ ਪਾਸਾ ਲੈ ਕੇ ਤੁਰੋ, ਲੀਕ ਖਿੱਚ ਕੇ ਤੁਰੋ, ਪਤਾ ਲੱਗੇ ਵੀ ਤੁਹਾਡੇ ਨਾਲ ਕੋਈ ਖੜਾ। ਵਿੱਚ ਵਿਚਾਲਾ ਨਾ ਰੱਖੋ, ਰਾਜਨੀਤੀਆਂ ਨਹੀਂ ਕਰਨੀਆਂ ਚਾਹੀਦੀਆਂ। ਮਿੱਤਰ ਨੂੰ ਆਸ ਨਹੀਂ, ਦੁਸ਼ਮਣ ਨੂੰ ਭੈ ਨਹੀਂ, ਉਹ ਮਿੱਤਰ ਨਹੀਂ ਹੈ ਦੁਨੀਆ ਵਿੱਚ, ਉਹ ਧੋਖੇਬਾਜ਼ ਹੈ, ਉਹ ਬੁੱਝ ਦਿਲ ਹੈ, ਉਹ ਕਿਤੇ ਵੀ ਤੁਹਾਡੇ ਨਾਲ ਧੋਖਾ ਦੇ ਸਕਦਾ। ਸੋ ਬਾਬਾ ਬੁੱਧ ਸਿੰਘ ਜੀ ਨਿੱਕੇ ਘੁੰਮਣਾ ਵਾਲੇ ਜਥੇਬੰਦੀ ਨਾਲ ਡਟ ਕੇ ਸੇਵਾ ਕਰ ਰਹੇ ਆ। ਉਹਨਾਂ ਦੇ ਸੁਪੁੱਤਰ ਭਾਈ ਲੋਕਦੀਪ ਸਿੰਘ ਜੀ ਉਹ ਵੀ ਆਏ ਆ। ਸੋ ਸਾਰਿਆਂ ਦਾ ਹੀ ਪ੍ਰਿੰਸੀਪਲ ਸਰਦਾਰ ਗੁਰਦੀਪ ਸਿੰਘ ਜੀ ਬੈਠੇ ਆ। ਬਹੁਤ ਇਹਨਾਂ ਬਜ਼ੁਰਗਾਂ ਦੀ ਘਾਲਣਾ ਇਹਨਾਂ ਸਮਾਗਮਾਂ। ਸੋ ਇਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।